ਹਾਂਜੀ ਸਰ, ਅੱਜ ਕਿੰਨੀਆਂ ਸੜਕਾਂ ਦਾ ਉਦਘਾਟਨ ਕੀਤਾ ਗਿਆ?
ਅੱਜ ਤਿੰਨ ਸੜਕਾਂ ਜਿਹੜੀਆਂ ਨੇ, ਇੱਕ ਤੁਗਲਵਾਲ, ਦੂਜੀ ਭੈਣੀ ਬਾਂਗਰ ਦੀ ਫਿਰਨੀ ਔਰ ਤੀਜੀ ਜਿਹੜੀ ਕਾਫੀ ਵੱਡੀ ਸੜਕ ਆ, ਜਿਹੜੀ ਬਾਰਾਂ ਫੁੱਟ ਤੋਂ ਸੋਲਾਂ ਫੁੱਟ ਕੀਤੀ ਜਾ ਰਹੀ ਆ, ਜਿਹੜੀ ਅ, ਸਰਕਾਰੀ ਰੈਸਟ ਹਾਊਸ ਕਾਦੀਆਂ ਤੋਂ ਸ਼ੁਰੂ ਹੋ ਕੇ ਤਕਰੀਬਨ ਚਾਰ ਪੰਜ ਪਿੰਡਾਂ ਚੋਂ ਲੰਘ ਕੇ ਸਲਾਹਪੁਰ, ਭੰਗਵਾ ਤੇ ਪੰਡੋਰੀ ਤੱਕ ਸੜਕ ਜਿਹੜੀ ਆ, ਉਹ ਤਕਰੀਬਨ ਜਿਹੜੀ ਆ ਛੇ ਕਿਲੋਮੀਟਰ ਸੜਕ ਆ ਔਰ ਪੰਡੋਰੀ ਤੱਕ ਜਿਹੜੀ ਆ ਉਹ ਲੰਘ ਰਹੀ ਆ ਔਰ ਬੜਾ ਵਧੀਆ ਢੰਗ ਨਾਲ ਜਿਹੜਾ ਵਾ ਰਿਪੇਅਰ ਦਾ ਕੰਮ ਜਿਹੜਾ ਵਾ ਇਹਨਾਂ ਸਾਰੀਆਂ ਸੜਕਾਂ ਦਾ ਅੱਜ ਕੀਤਾ ਜਾ
ਸਰ, ਕਿੰਨੀ ਲਾਗਤ ਆਏਗੀ ਤੇ ਕਿੰਨੀ ਦੇਰ ਚ ਕੰਪਲੀਟ ਹੋ ਜਾਣਗੀਆਂ ਇਹ?
ਇਹਦੀ ਅ, ਲਾਗਤ ਜਿਹੜੀ ਫਿਰਨੀ ਦੀ ਆ, ਮੈਂ ਤੁਹਾਨੂੰ ਐਗਜ਼ੈਕਟ ਹੀ ਦੱਸ ਦਿੰਨਾ। ਜਿਹੜੀ ਅ, ਭੈਣੀ ਬਾਂਗਰ ਦੀ ਫਿਰਨੀ ਆ, ਤਕਰੀਬਨ ਸੋਲਾਂ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਅ, ਤਕਰੀਬਨ ਇੱਕ ਕਿਲੋਮੀਟਰ ਲੈਂਥ ਆ ਤੇ ਖਰਚਾ ਆਏਗਾ। ਫਿਰ ਜਿਹੜੀ ਤੁਗਲਵਾਲ ਤੋਂ ਲੈ ਕੇ ਜਿਹੜੀ ਸਾਰੇ ਪਿੰਡ ਦੇ ਡੇਰਿਆਂ ਨੂੰ ਘੁੰਮਦੀ ਸੜਕ ਆ, ਉਹ ਵੀ ਤਕਰੀਬਨ ਉੱਨੀ ਲੱਖ ਰੁਪਏ ਉਹਦੇ ਤੇ ਖਰਚਾ ਆਊਗਾ। ਔਰ ਜਿਹੜੀ ਇਹ ਵੱਡੀ ਰੋਡ ਆ, ਕਾਦੀਆਂ ਤੋਂ ਪੰਡੋਰੀ ਤੱਕ ਜਾਣੀ ਆ, ਛੇ ਕਿਲੋਮੀਟਰ ਲੰਬੀ, ਉਹਨੂੰ ਅਸੀਂ ਬਾਰਾਂ ਫੁੱਟ ਤੋਂ ਜਿਹੜੀ ਸੋਲਾਂ ਫੁੱਟ ਕਰ ਰਹੇ ਆ, ਤਿੰਨ ਕਰੋੜ ਤੇ ਤੇਰਾਂ ਲੱਖ ਰੁਪਇਆ ਜਿਹੜਾ ਵਾ ਉਹ ਸੜਕ ਦੇ ਉੱਤੇ ਜਿਹੜਾ ਵਾ ਉਹ ਲੱਗੇਗਾ ਔਰ ਵਧੀਆ ਢੰਗ ਨਾਲ ਜਿਹੜਾ ਵਾ ਸੜਕਾਂ ਦਾ ਕੰਮ। ਔਰ ਜਿਹੜੀ ਇਹ ਵੀ ਸੜਕ ਆ ਅ, ਕਾਦੀਆਂ ਤੋਂ ਤੁਗਲਵਾਲ ਜਾਂਦੀ, ਇਹ ਵੀ ਅਠਾਰਾਂ ਫੁੱਟ ਮਨਜ਼ੂਰ ਹੋ ਗਈ ਆ। ਇਹ ਵੀ ਅਗਲੇ ਪ੍ਰੋਜੈਕਟ ਦੇ ਵਿੱਚ ਜਿਹੜੀ ਆ ਉਹ ਵੀ ਆ ਜਾਏਗੀ।
ਸਰ, ਕਿੰਨੀ ਦੇਰ ਤੱਕ ਕੰਪਲੀਟ ਹੋਣਗੀਆਂ ਸੜਕਾਂ?
ਇਹਨਾਂ ਦਾ ਟਾਈਮ ਤੇ ਛੇ ਮਹੀਨੇ ਹੁੰਦਾ ਵਾ, ਪਰ ਮੈਨੂੰ ਲੱਗਦਾ ਕਿ ਜਿਸ ਰਫ਼ਤਾਰ ਨਾਲ ਇਹ ਕੰਮ ਕਰ ਰਹੇ ਆ, ਤਿੰਨਾਂ ਚਾਰਾਂ ਮਹੀਨਿਆਂ 'ਚ ਇਹ ਸੜਕਾਂ ਦਾ ਕੰਮ ਜਿਹੜਾ ਕੰਪਲੀਟ ਹੋ ਜਾਏਗਾ।
ਸਰ, ਜਿਸ ਤਰ੍ਹਾਂ ਪਹਿਲਾਂ ਵੀ ਆ ਜਿਹੜੀ ਸੜਕ ਆ ਇਹ ਟੁੱਟਦੀਆਂ ਜਾਣ ਦੀ ਜਿਹੜੀ ਬਣੀਆਂ ਹੋਈਆਂ, ਇਹਨਾਂ ਬਾਰੇ ਵੀ ਕੋਈ ਤੁਹਾਡੇ ਨੌਲੇਜ ਆਇਆ ਜੀ?
ਨਹੀਂ, ਵੇਖੋ, ਪਿਛਲੇ ਦਸ ਸਾਲ ਤੋਂ ਸੜਕਾਂ ਦੀ ਰਿਪੇਅਰ ਨਹੀਂ ਹੋਈ। ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਤੋਂ ਡਿਊ ਨੇ ਤੇ ਜਿਹੜੀਆਂ ਹੁਣ ਰਿਪੇਅਰ ਆਪਾਂ ਕਰ ਰਹੇ ਆ, ਇਹਨਾਂ ਦੇ ਵਿੱਚ ਜਿਹੜੇ ਠੇਕੇਦਾਰ ਆ ਉਹਨਾਂ ਦੇ ਨਾਲ ਰਿਪੇਅਰ ਦੇ ਨਾਲ ਮੇਨਟੇਨੈਂਸ ਦਾ ਠੇਕਾ ਛੇ ਸਾਲ ਦਾ ਹੋ ਰਿਹਾ ਔਰ ਵੀਹ ਪਰਸੈਂਟ ਜਿਹੜੀ ਠੇਕੇ ਦੀ ਆ, ਜਿਹੜੀ ਕੀਮਤ ਆ ਟੈਂਡਰ ਦੀ, ਉਹ ਸਾਈਡ ਤੇ ਰੱਖੀ ਜਾ ਰਹੀ ਤਾਂ ਕਿ ਰਿਪੇਅਰ ਦਾ ਕੰਮ ਵੀ ਜਿਹੜਾ ਨਾ, ਜੇ ਕੱਲ ਨੂੰ ਸੜਕ ਬਣ ਕੇ ਟੁੱਟਦੀ ਆ, ਵਿਦਇਨ ਟਾਈਮ ਟਾਈਮ ਤੋਂ ਪਹਿਲਾਂ ਟੁੱਟ ਜਾਂਦੀ ਆ, ਤੇ ਉਹਦਾ ਰਿਪੇਅਰ ਜਿਹੜੀ ਆ ਉਹ ਠੇਕੇਦਾਰ ਜਿਹੜਾ ਵਾ ਉਹ ਕਰਾ ਕੇ ਦੇਗਾ।
ਸਰ, ਕਾਹਲਵਾਂ ਮੋੜ ਤੋਂ ਜਿਹੜੀ ਕਾਦੀਆਂ ਨੂੰ ਰੋਡ ਆਉਂਦਾ, ਜਿਸ ਤਰ੍ਹਾਂ ਟੁੱਟਿਆ ਹੋਇਆ, ਇਹ ਵੀ ਦੁਬਾਰਾ ਰਿਪੇਅਰ ਹੋਊਗਾ?
ਹਾਂ। ਹਾਂ, ਉਹਦਾ ਕੰਮ ਅੱਜ ਸ਼ੁਰੂ ਹੋ ਚੁੱਕਿਆ ਵਾ ਔਰ ਬੜੇ ਤੇਜ਼ੀ ਨਾਲ ਜਿਹੜਾ, ਕਿਉਂਕਿ ਤੁਸੀਂ ਦੇਖੋ ਪਿਛਲੇ ਦੋ ਤਿੰਨ ਮਹੀਨੇ ਲਗਾਤਾਰ ਬਾਰਿਸ਼ਾਂ ਹੁੰਦੀਆਂ ਰਹੀਆਂ ਔਰ ਹੜ੍ਹਾਂ ਦਾ ਜਿਹੜਾ ਮਾਹੌਲ ਸੀਗਾ ਬਣਿਆ ਸੀ, ਤਾਂ ਕਰਕੇ ਕੰਮ ਜਿਹੜੇ ਸੜਕਾਂ ਤੇ ਆ ਜਾਂ ਕੋਈ ਵੀ ਕੰਮ ਕੰਸਟਰਕਸ਼ਨ ਦਾ ਪਿਛਲੇ ਦੋ ਤਿੰਨ ਮਹੀਨੇ ਤੋਂ ਨਹੀਂ ਚੱਲ ਸਕਿਆ। ਚਲੋ ਹੁਣ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਇੱਕ ਹਫ਼ਤੇ ਤੋਂ ਤਕਰੀਬਨ ਬਾਰਿਸ਼ਾਂ ਜਿਹੜੀਆਂ ਠੱਲ ਗਈਆਂ ਨੇ ਔਰ ਜਿੰਨੇ ਕੰਮ ਡਿਵੈਲਪਮੈਂਟ ਦੇ ਰੁਕੇ ਸੀ ਉਹ ਸਾਰੇ ਅਸੀਂ ਦੁਬਾਰਾ ਸ਼ੁਰੂ ਕਰਵਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।